ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਇਸ ਸੰਸਾਰ ਵਿੱਚ ਆਉਣ ਲੱਗੇ ਨਾ, ਉਹਨਾਂ ਆਖਿਆ, ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਇਸ ਸੰਸਾਰ ਵਿੱਚ ਜਾਣ ਨੂੰ ਜੀ ਨਹੀਂ ਜੇ ਕਰਦਾ, ਤੇ ਜੇ ਤੁਸੀਂ ਮੈਨੂੰ ਹੁਕਮ ਲਾਉਂਦੇ ਤੇ ਮੈਂ ਚਲਾ ਜਾਣਾ। ਇਹ ਗੱਲ ਵੀ ਉਹਨਾਂ ਆਪਣੀ ਬਾਣੀ ਚ ਆਖੀ, ਚਿੱਤ ਨਾ ਭਇਓ ਹਮਰੋ ਆਵਨ ਕੈ, ਚੁੱਭੀ ਰਹੀ ਸੁਰਤ ਪ੍ਰਭ ਚਰਨਨ ਮੈਂ।
ਚੁੱਭੀ ਰਹੀ ਸੁਰਤ ਚਰਨਨ ਮੈਂ।
ਵਾਹਿਗੁਰੂ ਜੀ, ਤੁਹਾਡੇ ਚਰਨਾਂ 'ਚ ਮੇਰੀ ਇੰਨੀ ਸੁਰਤ ਜੁੜ ਗਈ ਆ ਵੀ ਇਹ ਮੇਰਾ ਇਹ ਸੰਸਾਰ ਵਿੱਚ ਜਾਣ ਨੂੰ ਜੀ ਨਹੀਂ ਜੇ ਕਰਦਾ, ਤੇ ਜੇ ਤੁਸੀਂ ਮੈਨੂੰ ਹੁਕਮ ਲਾਉਂਦੇ ਤੇ ਮੈਂ ਚਲਾ ਜਾਣਾ।
ਵਾਹਿਗੁਰੂ।
ਪਰ ਇੱਕ ਵਾਅਦਾ ਕਰਕੇ, ਇੱਕ ਸ਼ਰਤ ਲਾ ਕੇ ਉਹਨਾਂ ਆਖਿਆ, ਬੇਟਾ ਕਾਹਦੀ? ਉਹਨਾਂ ਆਖਿਆ, ਹੇ ਵਾਹਿਗੁਰੂ, ਇਹ ਸੰਸਾਰ ਵਿੱਚ ਜਾ ਕੇ ਮੈਂ ਤੇ ਭਾਵੇਂ ਤੁਹਾਨੂੰ ਕਿਤੇ ਭੁੱਲ ਜਾਵਾਂ, ਪਰ ਮੇਰੇ ਵਾਹਿਗੁਰੂ ਤੁਸੀਂ ਨਾ ਮੈਨੂੰ ਭੁੱਲਿਓ। ਉਹਨਾਂ ਆਖਿਆ, ਜਾਓ ਬੇਟਾ, ਤੁਹਾਡੀ ਹਰ ਪੱਖ ਤੋਂ ਹੀ ਰੱਖਿਆ ਕਰਾਂਗੇ। ਜਿਹੜਾ ਅਸੀਂ ਆਨੇ ਨਾ ਵੀ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਤਾ, ਜੇ ਗੁਰੂ ਗੋਬਿੰਦ ਸਿੰਘ ਨੂੰ ਪੁੱਛੀਏ ਵੀ ਖਾਲਸਾ ਤੁਸੀਂ ਸਾਜਿਆ, ਉਹ ਬਿਲਕੁਲੋਂ ਮੁਨਕਰ ਹੋ ਜਾਂਦੇ, ਆਂਦੇ ਖਾਲਸਾ ਮੈਂ ਨਹੀਂ ਸਾਜਿਆ। ਠਾਢ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ।
ਬਚਨ ਪੰਥ ਜਬ ਤੁਮ ਕਰੋ ਸਹਾਇ।
ਹੇ ਵਾਹਿਗੁਰੂ, ਜੇ ਤੁਸੀਂ ਮੇਰੀ ਸਹਾਇਤਾ ਕਰੋਗੇ ਨਾ ਤੇ ਪੰਥ ਤਾਂ ਚੱਲੇਗਾ। ਜਿਹੜੇ ਉਹਨਾਂ ਨੂੰ ਪਰਮੇਸ਼ਰ ਆਂਦੇ ਸੀ, ਉਹਨਾਂ ਤੇ ਵੀ ਉਹਨਾਂ ਵੱਡੀ ਪਾਬੰਦੀ ਲਾਤੀ। ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮਹਿ ਪਰੇ।
ਤੇ ਸਭ ਨਰਕ ਕੁੰਡ ਮੈਂ ਪਰੇ।
ਮੈਨੂੰ ਪਰਮੇਸ਼ਰ ਆਖਣ ਵਾਲੇ ਨਰਕਾਂ ਵਿੱਚ ਜਾਓਗੇ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ ਤੁਹਾਨੂੰ ਫਿਰ ਆਖੀਏ ਕੀ?
ਆਹਾ।
ਉਹਨਾਂ ਆਖਿਆ, ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਦੇਖਣ ਆਇਓ ਵਾਹਿਗੁਰੂ।
ਦਾਸ ਉਹਨੂੰ ਆਂਦੇ ਜਿਹੜਾ ਆਪਣੀ ਮਰਜ਼ੀ ਛੱਡ ਦੇ ਤੇ ਦੂਜੇ ਦਾ ਗੁਲਾਮ ਹੋ ਜੇ। ਫਿਰ ਉਹਨਾਂ ਤਮਾਸ਼ਾ ਕਿਹੋ ਜਿਹਾ ਵਿਖਾਇਆ, ਅਸੀਂ ਬਹਿ ਕੇ ਸੋਚਿਆ ਨਹੀਂ। ਅਸੀਂ ਤੇ ਆਨੇ ਵੀ ਅੱਜ ਸੰਗਰਾਂਦ ਦਾ ਦਿਹਾੜਾ ਤੇ ਮਹਾਰਾਜ ਜਿੰਨੇ ਸੁੱਖ ਤੇਰੇ ਕੋ ਹੈਗੇ ਨਾ, ਉਹ ਸਾਰੇ ਦੇ ਸਾਰੇ ਮੇਰੀ ਝੋਲੀ 'ਚ ਪਾ ਦੇ। ਗੁਆਂਢੀਆਂ ਨੂੰ ਭਾਵੇਂ ਮਿਲਣ ਤੇ ਨਾ ਭਾਵੇਂ ਨਾ ਮਿਲਣ, ਤੇ ਜੇ ਬਹੁਤੇ ਸੁੱਖ ਮੰਗੋਗੇ ਤੇ ਦੁੱਖ ਮਿਲੇਗਾ।
ਵਾਹਿਗੁਰੂ।
ਦੁੱਖ ਦਾਰੂ ਸੁੱਖ ਰੋਗ ਪਿਆ।
ਸੁਖ ਰੋਗ ਭਇਆ।
ਤੇ ਜਿਹਦਾ ਦਿੱਤਾ ਹੋਇਆ ਝੋਲੀ ਅੱਡ ਕੇ ਲੈ ਲੋਗੇ ਨਾ, ਫਿਰ ਉਹਦੇ ਵਿੱਚ ਸੁੱਖ ਹੋਏਗਾ। ਉਹ ਸਾਡੇ ਵਾਸਤੇ ਚੰਗਾ ਚਿਤਵਦਾ ਹੈ, ਅਸੀਂ ਚੰਗਾ ਨਹੀਂ ਚਿਤਵਦੇ।